ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ J K Dairy Farm Jamuana ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਫਿਰ ਤੋਂ ਮੇਰੇ ਪਿੰਡ ਜਮੋਆਣਾ, ਜ਼ਿਲ੍ਹਾ ਸ਼੍ਰੀ Muktsar ਸਾਹਿਬ ਤੋਂ ਲੈ ਕੇ ਆ ਰਹੇ ਹਾਂ ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਪਹਿਲਣ ਝੋਟੀ ਦਿਖਾਉਣੀ ਆ, ਜਿਹੜੀ ਸਾਹਮਣੇ ਫਰੇਮ ਦੇ ਵਿੱਚ ਤੁਸੀਂ ਦੇਖ ਰਹੇ ਆ। ਮਾੜਾ ਜਿਹਾ ਹੱਕੇ ਜੇ ਪੈਰ ਚੌੜੇ ਕਰਾਓ ਜੀ। ਥੋੜੀ ਜਿਹੀ ਕੱਚੀ ਆ ਹਜੇ, ਪਰ ਫਿਰ ਵੀ ਅੱਡਰ ਚੰਗਾ ਬਣਾਉਂਦੀ ਆਉਂਦੀ ਹੈ। ਥਣ ਵਗੈਰਾ ਦੇਖ ਲਓ ਤੁਸੀਂ, ਛੋਟੇ ਛੋਟੇ ਥਣਾਂ ਤੇ ਵਿਰਲ ਵੁਰਲ ਚੰਗੀ ਹੈ ਥਣਾਂ ਦੇ ਵਿੱਚ। ਕੱਦ ਕਾਠ ਦੀ ਵੀ ਚੰਗੀ ਹੈ। ਦੂਰ ਤੋਂ ਦਿਖਾ ਦਿੰਦਾ ਮੈਂ ਤੁਹਾਨੂੰ ਫਰੇਮ ਦੇ ਵਿੱਚ ਲੈ ਕੇ। ਜਾਨਵਰ ਸਾਰੇ ਹੀ ਚੰਗੇ ਆ। ਇਹ ਮੱਝ ਵੀ ਤੁਹਾਨੂੰ ਦਿਖਾ ਦਿੰਦਾ, ਕਿਉਂਕਿ ਇਹਨਾਂ ਚੋਂ ਹੀ ਕਿਸੇ ਮੱਝ ਦੀ ਇਹ ਝੋਟੀ ਹੋਊਗੀ। ਸਾਰਾ ਰਵਾ ਇਹਨਾਂ ਦਾ ਘਰ ਦਾ, ਹਰੇਕ ਸਾਲ ਇੱਕ ਅੱਧਾ ਪਸ਼ੂ ਤਿਆਰ ਕਰਕੇ ਵੇਚ ਦਿੰਦੇ ਆ। ਬਾਕੀ punjab 'ਚ ਤੁਹਾਨੂੰ ਪਤਾ ਹੀ ਹੈ, ਹਰਾ ਪੱਠਾ ਹੀ ਚੱਲਦਾ, ਦਾਣਾ ਵਗੈਰਾ ਜਿਹੜਾ ਉਹ ਹਰਿਆਣੇ ਵਾਲਾ ਸਿਸਟਮ ਹੋਰ ਹੈ ਤੇ ਆਪਣਾ punjab ਦੇ ਵਿੱਚ ਤਾਂ ਇਸ ਤਰ੍ਹਾਂ ਹੀ ਆ। ਦੇਖੋ, ਖੁਰਲੀਆਂ ਭਰੀਆਂ ਪਈਆਂ ਨਿਰੇ ਹਰੇ ਨਾਲ ਤੇ ਇਹੀ ਸਿਸਟਮ ਚੱਲਦਾ। ਲਓ ਬਾਬਾ ਜੀ, ਨੇੜੇ ਹੋ ਜੇ। ਬਾਬਾ ਜੀ, ਘਰ ਦੀ ਹੈ ਝੋਟੀ ਆਪਣੀ ਇਹ?
ਹਾਂ, ਘਰ ਦੀ।
ਠੀਕ ਹੈ। ਇਹਨਾਂ ਚੋਂ ਕਿਸੇ ਮੱਝ ਦੀ ਹੈ ਕਿ ਹੋਰ ਦੀ ਹੈ?
ਇਹ ਵੇਚਤੀ ਝੋਟੀ ਉਹ।
ਅੱਛਾ, ਠੀਕ।
ਉਹਦੀ ਸੀ। ਠੀਕ ਹੈ।
ਕਿੰਨਾ ਕੁ ਦੁੱਧ ਸੀ ਉਹਦੇ ਥੱਲੇ?
ਉਹਦੇ ਥੱਲੇ ਅੱਠ ਕਿਲੋ ਸੀ ਡੰਗ ਦਾ।
ਡੰਗ ਦਾ ਸੋਲਾਂ ਕੁ ਕਿਲੋ ਦੁੱਧ ਸੀਗਾ।
ਹਾਂ।
ਠੀਕ ਹੈ। ਇਹਦੀ ਉਮਰ ਵਗੈਰਾ ਕਿੰਨੀ ਹੋ ਗਈ?
ਇਹਦੀ ਉਮਰ ਹੋਊਗੀ ਤਿੰਨ ਸਾਲ ਤੋਂ ਉੱਤੇ ਹੋਊਗੀ ਹੁਣ।
ਤਿੰਨ ਸਵਾ ਤਿੰਨ ਸਾਲ ਦੀ।
ਹਾਂ, ਸਾਢੇ ਤਿੰਨ ਸਾਲ ਦੀ ਹੋਊ।
ਦੰਦ ਦੁੰਦ ਤਾਂ ਨਹੀਂ ਵੇਖੇ ਹੋਣੇ ਪੱਟ ਕੇ?
ਹਾਂ, ਨਹੀਂ ਵੇਖੀ।
ਠੀਕ ਹੈ ਜੀ। ਤੇ ਇਹਦੇ ਦਿਨ ਦੁਨ ਕਿੰਨੇ ਕੁ ਰਹਿੰਦੇ ਆ ਜੀ?
ਇਹਦਾ ਹਫਤਾ ਕੁ ਰਹਿੰਦਾ ਹੋਊਗਾ ਮੇਰੇ ਖਿਆਲ ਛੱਬੀ ਸਤਾਈ ਸਤਾਈ ਹਾੜ ਨੂੰ ਇਹਦੇ ਦਿਨ ਪੂਰੇ ਆ।
ਠੀਕ ਹੈ। ਤੇ ਹੁਣ ਇਹਦੇ ਸੀਮਨ ਲੱਗਿਆ ਹੋਇਆ?
ਹਾਂ।
ਤੇ ਆਪ ਇਹ ਆਪ ਵੀ ਸੀਮਨ ਦੀ ਹੈ?
ਹਾਂ ਹਾਂ ਹਾਂ।
ਠੀਕ ਠੀਕ ਹੈ ਜੀ। ਤੇ ਰੇਟ ਵਗੈਰਾ ਆਪਾਂ ਵੀਡੀਓ 'ਚ ਕਰਾਵਾਂਗੇ। ਮਾੜਾ ਜੀ ਖੋਲ ਕੇ ਤੋਰ ਦਿਓ। ਲਓ ਦੋਸਤੋ, ਹੁਣ ਆਪਦਾ ਜੱਜਮੈਂਟ ਕਰ ਲਓ। ਅੱਡਰ ਵਗੈਰਾ ਖੋਲਦੀ ਆਉਂਦੀ ਹੈ ਤੇ ਅੱਡਰ ਚੌੜਾ ਬਣਾਉਗੀ ਵੈਸੇ ਵੀ ਇਹ, ਕਿਉਂਕਿ ਪੈਰ ਪਿੱਛੋਂ ਖੁੱਲਾ ਧਰਦੀ ਹੈ। ਕਈ ਹੁੰਦੇ ਆ ਗਿੱਟੇ ਜੇ ਜੋੜ ਕੇ ਤੁਰਦੀਆਂ ਮੱਝਾਂ ਜਾਂ ਖੜਦੀਆਂ। ਤਾਂ ਮੋੜ ਲਓ। ਪੂਛ ਵਗੈਰਾ ਬਸ ਥੋੜੀ ਜਿਹੀ ਚਿੱਟੀ ਆ ਥੱਲਿਓਂ। ਬਾਕੀ ਹੁਣ ਝੋਟੀਆਂ ਟੀਕੇ ਦੀਆਂ ਹੀ ਹੁੰਦੀਆਂ, ਕਿਉਂਕਿ ਮਾਲੀ ਵਗੈਰਾ ਤਾਂ ਪਿੰਡਾਂ ਦੇ ਵਿੱਚ ਹੈ ਹੀ ਨਹੀਂਗੇ।
ਰਾਜਵੀਰ, ਪੂਛ ਫੜੇ ਦੀ ਮਾੜੇ ਜਿਹੇ ਇਹਨੂੰ ਹੱਕ ਦੇ ਪੈਰ ਦੇ ਚੌੜੇ ਪੈਰ ਦਾ ਚਕਾ ਦੇ। ਹਾਂ, ਲਓ ਜੀ, ਥਣ ਤੁਹਾਨੂੰ ਬਹੁਤ ਸੋਹਣੀ ਆ ਤੇ ਬਾਕੀ ਤੁਹਾਨੂੰ ਰੇਟ ਵੀ ਪੁੱਛ ਦਿੰਨੇ ਆ। ਬਾਬਾ ਜੀ, ਰੇਟ ਵਗੈਰਾ ਕਿੰਨਾ ਕਰਨਾ ਹੈ?
ਰੇਟ ਸਵਾ ਲੱਖ ਰੁਪਈਆ ਮੰਗਦੇ ਬਾਈ।
ਤੇ ਹੋਊ ਇਹਦੇ ਚੋਂ ਛੋਟ ਵਗੈਰਾ?
ਹਾਂ, ਛੋਟ ਫਿਰ ਹਿਸਾਬ ਦੇ ਨਾਲ ਕਰ ਦਿਆਂਗੇ।
ਠੀਕ ਹੈ।
ਹਾਂ।
ਉਹ ਤੋਂ ਸਵਾ ਲੱਖ ਡਿਮਾਂਡ ਹੈ, ਬਾਕੀ ਇਹਦੇ ਚੋਂ ਉੱਪਰ ਨੀਚੇ ਹੋ ਜਾਂਦਾ ਹੁੰਦਾ ਰੇਟ। ਨੰਬਰ ਆਪਾਂ ਸਕਰੀਨ ਤੇ ਲਾ ਦਿਆਂਗੇ ਤੇ ਜਿਹਨੂੰ ਝੋਟੀ ਪਸੰਦ ਆਉਂਦੀ ਗੱਲ ਕਰ ਲਓ ਜੀ। ਵੀਡੀਓ ਵੇਖਣ ਲਈ ਧੰਨਵਾਦ, ਸ਼ੁਕਰੀਆ।